ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਛੋਟੀ ਜਿਹੀ ਵੀਡੀਓ ਇੱਕ ਜਿਹੜੀ YouTube creators ਦੇ ਲਈ ਆ, ਠੀਕ ਆ, ਛੋਟੇ ਯੂਟਿਊਬਰਾਂ ਲਈ, ਮੇਰੇ ਵਰਗਿਆਂ ਲਈ। ਤੇ ਜਿਹੜੀਆਂ ਅੱਜ ਆਪਣੀ ਵੀਡੀਓ ਆ, ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਪੰਜ ਆਪਾਂ ਤੁਹਾਨੂੰ ਦੱਸੀਆਂ, ਜਿਹਦੇ ਨਾਲ ਤੁਸੀਂ ਆਪਣਾ watchtime, ਆਪਦਾ ਸਬਸਕ੍ਰਾਈਬਰ ਤੇ ਆਪਦਾ ਵਿਊਜ਼ ਆ ਜਿਹੜੇ ਵਧਾ ਸਕਦੇ ਹੋ, ਠੀਕ ਆ। ਇਹ ਪੰਜ ਗੱਲਾਂ ਜਿਹੜੀਆਂ ਅੱਜ ਆਪਾਂ ਤੁਹਾਨੂੰ ਦੱਸਾਂਗੇ, ਜੇਕਰ ਤੁਸੀਂ ਉਹਨਾਂ ਨੂੰ ਫੋਲੋ ਕਰਦੇ ਆ ਤਾਂ ਤੁਹਾਡਾ ਜਿਹੜਾ ਕਿ ਸਿਰਫ ਦੋ ਤੋਂ ਚਾਰ ਦਿਨਾਂ ਦੇ ਵਿੱਚ ਆ ਜਿਹੜਾ ਤੁਹਾਡਾ watchtime ਆ ਕੰਪਲੀਟ ਹੋ ਜਾਊਗਾ। ਤੇ ਆਪਾਂ ਅੱਜ ਜਿਹੜੀਆਂ ਮੈਂ ਨਿੱਕੀਆਂ ਨਿੱਕੀਆਂ ਗਲਤੀਆਂ ਕਰਦੀ ਹਾਂ, ਜਿਨ੍ਹਾਂ ਨੂੰ ਮੈਂ ਥੋੜ੍ਹਾ ਜਿਹਾ ਮਤਲਬ ਕਿ ਗਲਤੀਆਂ ਨੂੰ ਸੁਧਾਰ ਕੇ ਤੇ ਇਹ ਚੀਜ਼ ਨੂੰ ਦੇਖਿਆ, ਤਾਂ ਉਹ ਚੀਜ਼ ਆ ਜਿਹੜੀ ਤੁਸੀਂ ਵੀ ਕਰ ਸਕਦੇ ਹੋ, ਤੇ ਜੇਕਰ ਕਰੋਗੇ ਤਾਂ ਤੁਹਾਨੂੰ ਬਹੁਤ ਹੀ ਉਹਦਾ ਜਿਹੜਾ ਕਿ ਫਾਇਦਾ ਮਿਲੂਗਾ। ਤੇ ਆਪਾਂ ਜਿਹੜੀ ਤੁਹਾਨੂੰ ਅੱਜ ਇਹੀ ਦੱਸਾਂਗੇ, ਉਹ ਜਿਹੜੀਆਂ ਪੰਜ ਚੀਜ਼ ਗੱਲਾਂ ਹੈਗੀਆਂ ਆਪਾਂ ਤੁਹਾਡੇ ਨਾਲ ਇਹ ਸਾਂਝੀਆਂ ਕਰਨੀਆਂ, ਠੀਕ ਆ। ਤੇ ਉਹ ਸਾਰੇ ਹੀ ਮੇਰੇ ਛੋਟੇ ਛੋਟੇ ਯੂਟਿਊਬਰਸ ਦੇ ਲਈ ਬਹੁਤ ਹੀ ਫਾਇਦੇ ਵਾਸਤੇ ਹੋਣਗੀਆਂ। ਤੇ ਚਲੋ ਆਪਾਂ ਨਾ ਜ਼ਿਆਦਾ ਟਾਈਮ ਲੈਂਦੇ ਹੋਏ ਤੁਹਾਡਾ, ਕਿਉਂਕਿ ਅੱਜ ਕੱਲ੍ਹ ਟਾਈਮ ਆ ਜਿਹੜਾ ਕਿਸੇ ਕੋਲ ਵੀ ਇੰਨਾ ਹੈ ਨਹੀਂਗਾ ਕਿ ਤੁਸੀਂ ਬਹੁਤ ਲੰਬੀ ਵੀਡੀਓ ਦੇਖ ਸਕੋ, ਠੀਕ ਆ। ਤੇ ਬਸ ਆਪਣੀ ਇਹ ਵੀਡੀਓ ਜਿਹੜੀ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ, ਤੇ ਸਕਿੱਪ ਨਾ ਕਰਿਓ, ਫਿਰ ਤੁਹਾਨੂੰ ਨਹੀਂ ਸਮਝ ਆਊਗੀ। ਫਿਰ ਤੁਸੀਂ ਕਮੈਂਟਾਂ 'ਚ ਵੀ ਪੁੱਛਦੇ ਹੋ ਕਈ ਵਾਰੀ ਵੀ ਕੋਈ ਗੱਲ ਹੁੰਦੀ ਹੈ, ਕਿਉਂਕਿ ਆਪਾਂ ਨੂੰ ਜਦੋਂ ਸਮਝ ਨਹੀਂ ਆਉਂਦੀ, ਆਪਾਂ ਸਕਿੱਪ ਕਰ ਕਰਕੇ ਦੇਖਦੇ ਹਾਂ, ਤਾਂ ਉਸ ਚੀਜ਼ ਦੀ ਆਪਾਂ ਨੂੰ ਸਮਝ ਨਹੀਂ ਆਉਂਦੀ ਗੀ। ਇਸ ਕਰਕੇ ਤੁਸੀਂ ਪੂਰੀ ਵੀਡੀਓ ਜਿਹੜੀ ਐਂਡ ਤੱਕ ਹੀ ਦੇਖਿਓ। ਉਹ ਜਿਹੜੀਆਂ ਪੰਜ ਗੱਲਾਂ ਆਪਾਂ ਤੁਹਾਨੂੰ, ਤੁਸੀਂ ਸਾਰੇ ਧਿਆਨ ਨਾਲ ਜ਼ਰੂਰ ਸੁਣਿਓ, ਠੀਕ ਆ, ਤੇ ਉਹਨਾਂ ਨੂੰ ਫੋਲੋ ਵੀ ਜ਼ਰੂਰ ਕਰਿਓ। ਫੋਲੋ ਕਰਕੇ ਤੁਸੀਂ ਇਹਨਾਂ ਨੂੰ ਦੱਸਿਓ ਵੀ ਜਦੋਂ ਤੁਸੀਂ ਆਪਦੀ ਵੀਡੀਓ ਅਪਲੋਡ ਕਰਨੀ ਆ ਤੇ ਉਹਨਾਂ ਗੱਲਾਂ ਦਾ ਜ਼ਰੂਰ ਧਿਆਨ ਦੇਣਾ, ਬਣਾਉਣ ਵਾਲੇ ਵੀਡੀਓ ਤੇ ਅਪਲੋਡ ਕਰਨ ਵੇਲੇ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਦਿਓ, ਠੀਕ ਆ। ਤੇ ਚਲੋ ਆਪਾਂ ਹੁਣ ਵੀਡੀਓ ਜਿਹੜੀ ਸਟਾਰਟ ਕਰਦੇ ਆ। ਉਹ ਪੰਜ ਗੱਲਾਂ ਕਿਹੜੀਆਂ ਆਪਾਂ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲੇ ਨੰਬਰ ਤੇ ਪਹਿਲੀ ਗੱਲ ਆ ਜਿਹੜੀ ਉਹ ਹੈਗੀ ਆ ਕਿ ਤੁਸੀਂ ਜਦੋਂ ਵੀ ਵੀਡੀਓ ਬਣਾਉਣੀ ਆ, ਹਾਂਜੀ, ਹੁਣ ਪਹਿਲੀ ਗੱਲ ਆ ਜਿਹੜੀ ਆਪਾਂ ਤੁਹਾਨੂੰ ਉਹ ਦੱਸਦੇ ਆ ਵੀ ਜਿਹੜੀ ਪਹਿਲੀ ਗੱਲ ਆ, ਵੀਡੀਓ ਜਦੋਂ ਵੀ ਤੁਸੀਂ ਬਣਾਓ, ਜਿੱਥੇ ਵੀ ਬਣਾਓ, ਮਤਲਬ ਜਿਹੜਾ ਵੀ ਮਤਲਬ ਕਿਤੇ ਵੀ ਤੁਸੀਂ ਜਦੋਂ ਵੀਡੀਓ ਬਣਾਉਣੀ ਆ ਤਾਂ ਜਿਹੜੀ ਲਾਈਟ ਆ ਉਹ ਪ੍ਰੋਪਰ ਆਉਣੀ ਚਾਹੀਦੀ ਆ। ਤੁਹਾਡਾ ਫੇਸ ਆ ਜਿਹੜਾ ਪ੍ਰੋਪਰ, ਮਤਲਬ ਜੇਕਰ ਤੁਸੀਂ ਆਪਦਾ ਫੇਸ ਦਿਖਾ ਕੇ ਵੀਡੀਓ ਬਣਾਉਣੀ ਆ ਤਾਂ ਜਿਹੜਾ ਤੁਹਾਡਾ ਫੇਸ ਆ ਕਲੀਅਰ ਆਉਣਾ ਚਾਹੀਦਾ, ਠੀਕ ਆ। ਤੇ ਜਿਹੜੀ ਆਸ-ਪਾਸ ਦੀ ਲਾਈਟ ਆਏਂ ਨਹੀਂ ਹੋਵੇ ਵੀ ਤੁਹਾਡਾ ਇਕੱਲਾ ਫੇਸ ਆ ਜਿਹੜਾ ਦਿਖ ਰਿਹਾ, ਬੈਕਗਰਾਉਂਡ ਆ ਜਿਹੜਾ ਬਲੈਕ ਆ ਰਿਹਾ। ਜਿਵੇਂ ਵੀ ਤੁਸੀਂ ਮਤਲਬ ਪੂਰੀ ਲਾਈਟ ਦੇ ਵਿੱਚ ਨਹੀਂ ਤੁਹਾਡੀ ਲਾਈਟ ਹੈਗੀ, ਚਲੋ ਹਾਂਜੀ ਆਪਾਂ ਛੋਟੇ ਮੋਬਾਈਲ ਤੋਂ ਬਣਾਉਣੇ ਆ, ਛੋਟੇ ਮੋਬਾਈਲ ਦੀ ਵੀ ਕੁਆਲਿਟੀ ਵਧੀਆ ਹੁੰਦੀ ਆ, ਕੋਈ ਇਹ ਗੱਲ ਨਹੀਂ ਹੈਗੀ ਵੀ ਵੀਡੀਓ ਜਿਹੜੀ ਆ ਕਿ ਵੱਡੇ ਮੋਬਾਈਲਾਂ 'ਚ ਹੀ ਜਾਂ ਆਈਫੋਨ ਵਗੈਰਾ ਵਿੱਚ ਹੀ ਵਧੀਆ ਬਣਦੀ ਆ। ਤੁਸੀਂ ਪ੍ਰੋਪਰ ਲਾਈਟ 'ਚ ਨਹੀਂ ਤਾਂ ਤੁਸੀਂ ਦਿਨ ਨੂੰ ਸਨਲਾਈਟ 'ਚ ਸਨਲਾਈਟ 'ਚ ਹਰ ਕੋਈ ਮੋਬਾਈਲ 'ਤੇ ਜਿਹੜੀ ਕਿ ਵੀਡੀਓ ਪੂਰੀ ਕਲੀਅਰ ਦਿਖਦੀ ਆ, ਠੀਕ ਆ। ਫਸਟ ਗੱਲ ਤੁਹਾਡੇ ਇਹ ਪਤਾ ਲੱਗ ਗਿਆ ਤੁਹਾਨੂੰ ਕਿ ਵੀਡੀਓ ਜਿਹੜੀ ਪੂਰੀ ਕਲੀਅਰ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਦੇਖਣ ਵਾਲਾ ਜੀ ਦੇਖੇ ਵੀਡੀਓ, ਉਹਦੇ ਵਿੱਚ ਜਿਹੜੀ ਤੁਹਾਡੀ ਆ ਮਤਲਬ ਲਾਈਟ ਆ ਪੂਰੀ ਕਲੀਅਰ ਹੋਵੇ, ਤੁਹਾਡਾ ਫੇਸ ਕਲੀਅਰ ਦਿਖ ਰਿਹਾ ਹੋਵੇ, ਤੁਹਾਡਾ ਬੈਕਗਰਾਉਂਡ ਪੂਰਾ ਕਲੀਅਰ ਹੋਵੇ, ਤੁਸੀਂ ਜਿਵੇਂ ਵੀ ਵੀਡੀਓ ਬਣਾਓ ਜਿੱਥੇ ਵੀ, ਠੀਕ ਆ। ਇੱਕ ਨੰਬਰ ਹੋ ਗਈ। ਦੂਸਰੀ ਗੱਲ, ਆਵਾਜ਼ ਆਵਾਜ਼ ਦੀ ਆਵਾਜ਼ ਪੂਰੀ ਕਲੀਅਰ, ਕਿਉਂਕਿ ਐਂ ਨਹੀਂ ਹੋਵੇ ਵੀ ਤੁਹਾਡੀ ਆਵਾਜ਼ ਆਈ ਨਹੀਂ ਵੀਡੀਓ 'ਚ, ਤੁਸੀਂ ਅਪਲੋਡ ਮਤਲਬ ਕਿ ਵੀਡੀਓ ਬਣਾਈ ਜਾਂਦੇ ਆ, ਤੁਹਾਡੀ ਆਵਾਜ਼ ਬਿਲਕੁਲ ਨਹੀਂ ਆ ਰਹੀ, ਸਾਈਡਾਂ ਤੋਂ ਆਵਾਜ਼ ਜ਼ਿਆਦਾ ਆ ਰਹੀ ਆ, ਬੈਕਗਰਾਉਂਡ ਦੀ ਆਵਾਜ਼ ਜ਼ਿਆਦਾ ਆ ਰਹੀ ਆ, ਤੁਹਾਡੀ ਆਵਾਜ਼ ਦੀ ਸਮਝ ਨਹੀਂ ਆ ਰਹੀ। ਇਹ ਨਹੀਂ ਹੈਗਾ ਤੁਹਾਡਾ ਵੀ ਮਾਈਕ ਆ ਜਿਹੜਾ, ਜੇਕਰ ਤੁਸੀਂ ਮਾਈਕ ਦਾ ਕਿਸੇ ਦਾ ਵੀ ਯੂਜ਼ ਕਰਦੇ ਹੋ ਤਾਂ ਮਾਈਕ ਆ ਜਿਹੜਾ ਵਧੀਆ ਕੁਆਲਿਟੀ ਦਾ ਹੋਵੇ, ਉਹਦੀ ਆਵਾਜ਼ ਆ ਜਿਹੜੀ ਵਧੀਆ ਹੋਵੇ। ਨਹੀਂ ਤਾਂ ਨੋਰਮਲੀ ਜੇਕਰ ਤੁਸੀਂ ਵੀਡੀਓ ਉੱਚੀ ਆਵਾਜ਼ 'ਚ ਵਧੀਆ ਬਣਾਉਣੀ ਹੋ ਨਾ, ਮਤਲਬ ਲਾਈਟ ਦੇ ਵਿੱਚ ਦੇ ਦਿਨ ਨੂੰ ਬਣਾਉਣੀ ਆ, ਚਲੋ ਹੈ ਨਾ, ਪਾਸੇ ਆਸੇ ਸ਼ੋਰ ਨਾ ਹੋਵੇ, ਉਦੋਂ ਵੀਡੀਓ ਬਣਾਇਆ ਕਰੋ, ਠੀਕ ਆ। ਅਤੇ ਦੂਸਰੇ ਨੰਬਰ 'ਤੇ ਜਿਹੜੀ ਆਵਾਜ਼ ਆ ਕਲੀਅਰ ਰੱਖਿਆ ਕਰੋ, ਆਵਾਜ਼ ਆ ਜਿਹੜੀ ਪੂਰੀ ਉੱਚੀ, ਜੋ ਤੁਸੀਂ ਆਪਦੀ ਖੁਦ ਦੀ ਆਵਾਜ਼ ਉੱਚੀ ਕਰਕੇ ਨੋਰਮਲੀ ਬਣਾਓਗੇ, ਤੁਹਾਡੀ ਆਵਾਜ਼ ਆ ਜਿਹੜੀ ਪੂਰੀ ਕਲੀਅਰ ਹੋ। ਮੈਂ ਕੋਈ ਮਾਈਕ ਲਾ ਕੇ, ਕੋਈ ਕੁਛ ਮਾਈਕ ਵਗੈਰਾ ਕੋਈ ਯੂਜ਼ ਨਹੀਂ ਕਰਕੇ ਵੀਡੀਓ ਬਣਾਉਂਦੀ, ਸਿਰਫ ਮੈਂ ਆਪਦੀ ਆਵਾਜ਼ ਨਾਲ ਹੀ ਬਣਾਉਣੀ ਆ। ਮੇਰੀ ਆ ਖੁਦ ਦੀ ਆਵਾਜ਼ ਆ ਜਿਹੜੀ ਮੇਰੀ ਵੀਡੀਓ ਦੇ ਵਿੱਚ ਆ ਰਹੀ ਆ। ਹਾਂਜੀ, ਅਤੇ ਹੁਣ ਆਪਣੀ ਇਹ ਆਵਾਜ਼ ਅਤੇ ਬੈਕਗਰਾਉਂਡ ਦੀ ਤੁਹਾਨੂੰ ਲਾਈਟ ਦਾ ਪਤਾ ਲੱਗ ਹੀ ਗਿਆ, ਦੋ ਗੱਲਾਂ। ਇਹ ਤੀਸਰੀ ਗੱਲ ਆ ਟਾਈਮ। ਟਾਈਮ ਆ ਫਿਕਸ, ਜਦੋਂ ਵੀ ਤੁਸੀਂ ਵੀਡੀਓ ਅਪਲੋਡ ਕਰਨੀ ਆ ਉਹਦਾ ਟਾਈਮ ਫਿਕਸ ਕਰੋ। ਕਿਸੇ ਵੀ ਟਾਈਮ ਆਏਂ ਨਹੀਂ ਵੀ ਕੋਈ ਵੀਡੀਓ ਤੁਸੀਂ ਦਸ ਵਜੇ ਅਪਲੋਡ ਕਰਤੀ, ਕੋਈ ਪੰਜ ਵਜੇ ਕਰਤੀ। ਤੁਸੀਂ ਜੇ ਸ਼ਾਰਟ ਵੀਡੀਓ ਅਪਲੋਡ ਕਰਦੇ ਆ ਜਾਂ ਲੌਂਗ ਕਰਦੇ ਆ ਤਾਂ ਉਹਨਾਂ ਦਾ ਇੱਕ ਟਾਈਮ ਫਿਕਸ ਕਰੋ, ਠੀਕ ਆ। ਵੀ ਟਾਈਮ ਦਾ ਮਤਲਬ ਇਹ ਨਹੀਂਗਾ ਵੀ ਤੁਸੀਂ ਹਾਂਜੀ ਪੱਕਾ ਟਾਈਮ, ਪੱਕਾ ਟਾਈਮ ਇਹ ਆ ਮਤਲਬ ਕਿ ਜਿਵੇਂ ਤੁਸੀਂ ਸ਼ਾਰਟ ਜਿਹੜੇ ਟਾਈਮ 'ਤੇ, ਰਾਤ ਦੇ ਟਾਈਮ 'ਤੇ, ਸੁਬਾਹ ਦੇ ਪੰਜ ਵਜੇ, ਚਾਰ ਵਜੇ, ਦੋ ਵਜੇ, ਇੱਕ ਵਜੇ, ਜਿੰਨੇ ਵਜੇ ਵੀ ਤੁਸੀਂ ਸ਼ਾਰਟ ਵੀਡੀਓ ਅਪਲੋਡ ਕਰਨੀ ਆ, ਤੁਸੀਂ ਓਨੇ ਵਜੇ ਹੀ ਡੇਲੀ ਸ਼ਾਰਟ ਵੀਡੀਓ ਜਿਹੜੀ ਅਪਲੋਡ ਕਰਨੀ ਆ, ਠੀਕ ਆ। ਦੂਸਰੇ ਨੰਬਰ 'ਤੇ ਲੌਂਗ ਲੌਂਗ ਵੀਡੀਓ ਦਾ ਅਲੱਗ ਟਾਈਮ ਰੱਖੋ। ਤੁਸੀਂ ਲੌਂਗ ਵੀਡੀਓ ਜਿਹੜੇ ਵੀ ਟਾਈਮ 'ਤੇ, ਇੱਕ ਕਿਸੇ ਵੀ ਟਾਈਮ 'ਤੇ ਕਰ ਸਕਦੇ, ਇਹ ਨਹੀਂ ਤੁਸੀਂ ਵੀ ਇਸ ਟਾਈਮ 'ਤੇ ਪੱਕਾ ਕਰਨੀ, ਕਿਸੇ ਵੀ ਟਾਈਮ 'ਤੇ ਕਰ ਸਕਦੇ ਤੁਸੀਂ, ਪਰ ਇੱਕ ਟਾਈਮ ਫਿਕਸ ਕਰ ਲਓ, ਡੇਲੀ ਉਸੇ ਟਾਈਮ 'ਤੇ ਹੀ ਤੁਸੀਂ ਵੀਡੀਓ ਅਪਲੋਡ ਕਰਨੀ ਆ, ਠੀਕ ਆ। ਤੁਸੀਂ ਜਿਵੇਂ ਚਾਰ ਕੁ ਵਜੇ ਲੌਂਗ ਵੀਡੀਓ ਅਪਲੋਡ ਕਰ ਸਕਦੇ ਹੋ, ਸੁਬਾਹ ਕਰ ਸਕਦੇ ਹੋ, ਠੀਕ ਆ। ਬਣਾ ਕੇ ਤੁਸੀਂ ਵੀਡੀਓ ਨੂੰ ਐਡੀਟਿੰਗ ਵਗੈਰਾ ਕਰਕੇ ਰੱਖ ਲਓ, ਜਾਂ ਤੁਸੀਂ ਟਾਈਮ ਸ਼ਡਿਊਲ ਲਾ ਦਿਓ, ਤੁਸੀਂ ਵੀਡੀਓ ਅਪਲੋਡ ਕਰ ਦਿਓ ਮੋਬਾਈਲ 'ਤੇ, ਉੱਤੇ ਟਾਈਮਿੰਗ ਲਗਾ ਦਿਓ ਜਿੰਨੇ ਵਜੇ, ਜਿਵੇਂ ਤੁਸੀਂ ਅੱਠ ਵਜੇ ਦਾ ਟਾਈਮ ਆ, ਤੁਸੀਂ ਉਹ ਜਦੋਂ ਟਾਈਮ ਜਦੋਂ ਅੱਠ ਵਜਣਗੇ ਤੁਹਾਡੀ ਵੀਡੀਓ ਜਿਹੜੀ ਅਪਲੋਡ ਹੋ ਜੂਗੀ ਉਸੇ ਟਾਈਮ 'ਤੇ, ਠੀਕ ਆ। ਤੁਹਾਡੇ ਕੋਲ ਟਾਈਮ ਨਹੀਂ ਉਸ ਟਾਈਮ 'ਤੇ, ਤੁਸੀਂ ਸੋਚਦੇ ਹੋ ਵੀ ਇਸ ਟਾਈਮ 'ਤੇ ਅਸੀਂ ਵੀਡੀਓ ਅਪਲੋਡ ਕਰਨੀ ਸੀ, ਪਰ ਉਹ ਟਾਈਮ ਆ ਸਾਡਾ ਐਵੇਂ, ਮਤਲਬ ਉਸ ਟਾਈਮ ਅਸੀਂ ਬਿਜੀ ਹੁੰਦੇ ਹਾਂ, ਤਾਂ ਤੁਸੀਂ ਟਾਈਮ ਲਗਾ ਕੇ ਉਹਦੇ 'ਤੇ ਵੀਡੀਓ 'ਤੇ ਅਤੇ ਅਪਲੋਡ ਕਰਕੇ ਮੋਬਾਇਲ 'ਤੇ ਰੱਖ ਦਿਓ। ਜਦੋਂ ਤੁਹਾਡਾ ਉਹ ਟਾਈਮ ਹੋਊਗਾ, ਜਿਵੇਂ ਤੁਸੀਂ ਦੋ ਵਜੇ ਆਉਣੇ ਆ, ਤਿੰਨ ਵਜੇ ਕਰਨੀ ਆ, ਪੰਜ ਵਜੇ ਕਰਨੀ, ਉਹ ਟਾਈਮਿੰਗ ਲੱਗਿਆ ਹੋਊਗਾ, ਤੁਸੀਂ ਉਸੇ ਟਾਈਮ ਤੁਹਾਡੀ ਜਿਹੜੀ ਵੀਡੀਓ ਆ YouTube 'ਤੇ ਅਪਲੋਡ ਹੋ ਜਾਊਗੀ, ਠੀਕ ਆ। ਨੰਬਰ ਤਿੰਨ, ਤਿੰਨ ਚੀਜ਼ਾਂ ਦਾ ਇਹਨਾਂ ਦਾ ਜ਼ਰੂਰ ਧਿਆਨ ਰੱਖਣਾ। ਇਹ ਤੁਸੀਂ ਜਦੋਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਨਾ, ਤੁਹਾਨੂੰ ਐਟੋਮੈਟਿਕਲੀ ਇੱਕ ਹਫ਼ਤੇ ਦੇ ਵਿੱਚ ਤੁਹਾਡਾ ਫਰਕ ਆ ਜਿਹੜਾ ਤੁਹਾਡੇ ਚੈਨਲ 'ਤੇ ਤੁਹਾਨੂੰ ਮਿਲੂਗਾ ਦੇਖਣ ਨੂੰ, ਠੀਕ ਆ ਨਾ। ਵੀ ਤੁਹਾਡਾ watchtime ਦੇ ਵਿੱਚ ਵੀ ਅਤੇ ਸਬਸਕ੍ਰਾਈਬਰ ਦੇ ਵਿੱਚ ਅਤੇ ਵਿਊਜ਼ ਦੇ ਵਿੱਚ, ਤਿੰਨਾਂ ਚੀਜ਼ਾਂ ਦਾ ਹੀ ਗਰੋਥ ਹੋਊਗੀ, ਠੀਕ ਆ।
ਹੁਣ ਆਪਣਾ ਵਾਚ ਟਾਈਮਿੰਗ ਹੋ ਗਿਆ ਫਿਕਸ, ਲਾਈਟਸ ਹੋ ਗਈ ਤੇ ਆਵਾਜ਼ ਹੋ ਗਈ, ਠੀਕ ਆ। ਹਾਂਜੀ, ਚੌਥੀ ਗੱਲ, ਜਦੋਂ ਆਪਾਂ ਵੀਡੀਓ ਅਪਲੋਡ ਕੀਤੀ ਆ, ਠੀਕ ਆ, ਉੱਤੇ ਕਈ ਵਾਰੀ ਆਪਾਂ ਨੂੰ ਕਮੈਂਟਸ ਆਉਂਦੇ ਆ, ਕੋਈ ਵੀ ਚਾਹੇ ਉਹ ਕਮੈਂਟ ਮਤਲਬ ਕਿ ਆਪਣੀ ਗਲਤੀ ਦਾ ਦੱਸਿਆ ਹੋਵੇ, ਚਾਹੇ ਆਪਣਾ ਮਤਲਬ ਕਿ ਵੀਡੀਓ ਵਧੀਆ ਦਾ ਦੱਸਿਆ ਹੋਵੇ, ਉਹਨਾਂ ਦਾ ਰਿਪਲਾਈ ਕਰਨਾ ਸ਼ੁਰੂ ਕਰੋ ਹਮੇਸ਼ਾ ਹੀ, ਠੀਕ ਆ। ਐਂ ਨਹੀਂ ਵੀ ਤੁਸੀਂ ਵੀਡੀਓ ਅਪਲੋਡ ਕਰਤੀ, ਉੱਤੇ ਕਮੈਂਟ ਆਏ, ਤੁਸੀਂ ਉਹ ਕਮੈਂਟ ਪੜ੍ਹਨੇ ਹੀ ਨਹੀਂ। ਕਮੈਂਟ ਪੜ੍ਹੋ, ਉਹਨਾਂ ਦਾ ਰਿਪਲਾਈ ਵੀ ਜ਼ਰੂਰ ਕਰੋ, ਠੀਕ ਆ, ਤਾਂ ਕਿ ਜਿਹੜਾ ਤੁਹਾਡਾ ਮਤਲਬ ਕਿ ਤੁਹਾਡੇ ਚਾਹਣ ਵਾਲੇ ਆ, ਤੁਹਾਡੀ YouTube family ਆ, ਤਾਂ ਤੁ ਉਹਨਾਂ ਨੂੰ ਲੱਗੇ ਵੀ ਹਾਂ ਇਹ ਸਾਡੇ ਟੱਚ 'ਚ ਆ, YouTube ਨਾਲ ਐਕਟਿਵ ਆ YouTube 'ਤੇ, ਠੀਕ ਆ। ਉਹਨਾਂ ਦਾ ਰਿਪਲਾਈ ਜ਼ਰੂਰ ਕਰੋ। ਜੇਕਰ ਤੁਹਾਡੀ ਕੋਈ ਗਲਤੀ ਉਹਨਾਂ ਨੇ ਦੱਸੀ ਹੈ ਤਾਂ ਉਸ ਨੂੰ ਗਲਤੀ ਨੂੰ ਵੀ ਸੁਧਾਰਨ ਲਈ ਉਹਨਾਂ ਤੋਂ ਕਹੋ ਵੀ ਹਾਂਜੀ ਆਪਾਂ ਇਹ ਗਲਤੀ ਸੁਧਾਰਾਂਗੇ, ਠੀਕ ਆ, ਅੱਗੇ ਤੋਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਇਹ ਨਾ ਸੋਚੋ ਵੀ ਹਾਂ ਸਾਨੂੰ ਐਵੇਂ ਦਾ ਕਮੈਂਟ ਕੀਤਾ, ਸਾਡੀ ਗਲਤੀ ਕੱਢਤੀ ਤੁਸੀਂ। ਇਹ 'ਤੇ ਵਧੀਆ ਚੀਜ਼ ਹੈ, ਇਹ ਤੁਹਾਨੂੰ ਕੋਈ ਦੱਸੀ ਆ ਕੋਈ ਗਲਤੀ, ਜੇ ਤੁਹਾਨੂੰ ਲੱਗਦਾ ਵੀ ਹਾਂ ਇੱਥੇ ਅਸੀਂ ਗਲਤ ਆ, ਤਾਂ ਉਸ ਚੀਜ਼ ਨੂੰ ਰਿਪਲਾਈ ਕਰਕੇ ਤੁਸੀਂ ਇਹ ਜ਼ਰੂਰ ਕਹੋ ਵੀ ਹਾਂਜੀ ਆਪਾਂ ਇਹ ਚੀਜ਼ ਨੂੰ ਸਹੀ ਕਰਾਂਗੇ, ਠੀਕ ਆ। ਅਤੇ ਜੇਕਰ ਤੁਹਾਨੂੰ ਵਧੀਆ ਦਿੱਤਾ ਤਾਂ ਤੁਸੀਂ ਉਹਨਾਂ ਦਾ thanks ਵੀ ਕਰੋ, ਗੁੱਡ ਕਮੈਂਟ ਕੀਤੇ ਆ ਤਾਂ ਉਹਨਾਂ ਦਾ thanks ਵੀ ਕਰੋ। ਇਹਦੇ ਨਾਲ ਜਿਹੜਾ ਕਿ ਤੁਹਾਡੇ ਯੂਟਿਊਬਰ ਮਤਲਬ YouTube 'ਤੇ ਫੈਮਿਲੀ ਆ ਤੁਹਾਡੀ ਕੋਈ ਵੀ, ਹੈ ਨਾ, YouTube ਦੇ ਜਿਹੜੇ ਤੁਹਾਡੇ ਸਬਸਕ੍ਰਾਈਬਰਸ ਆ, ਉਹਨਾਂ ਦਾ ਮਨ ਵੀ ਵਧੂਗਾ ਅਤੇ ਤੁਹਾਡਾ ਵੀ ਵਧੂਗਾ। ਅਤੇ ਨੰਬਰ ਪੰਜ 'ਤੇ ਹੈਗਾ ਟਰੈਂਡਿੰਗ 'ਚ ਜਿਹੜੇ ਤੁਸੀਂ ਵੀਡੀਓ ਬਣਾਉਣੀ ਆ, ਵੀਡੀਓ ਆਏ ਨਹੀਂ ਵੀ ਜੀ ਜਿਹੜਾ ਜੀ ਕਰਿਆ ਉਸੇ 'ਤੇ, ਜਿਹੜੇ ਟਰੈਂਡਿੰਗ 'ਚ ਚੱਲ ਰਹੇ ਆ ਟੋਪਿਕ ਉਹਨਾਂ 'ਤੇ ਵੀਡੀਓ ਬਣਾਉਣੀ ਸ਼ੁਰੂ ਕਰੋ। ਜਿਹੜੇ ਵੀ ਟਰੈਂਡਿੰਗ 'ਚ Song ਆ, ਜੇ ਸ਼ਾਰਟ ਵੀਡੀਓ ਬਣਾਉਣੇ, ਤੁਸੀਂ ਇਹ ਨਹੀਂ ਸੋਚਣਾ ਵੀ ਜਿਹੜੇ ਜੇ ਟਰੈਂਡਿੰਗ 'ਚ ਸ਼ੋ ਮਤਲਬ Song ਚੱਲ ਰਹੇ ਤੁਸੀਂ ਉਹਨਾਂ 'ਤੇ ਵੀਡੀਓ ਬਣਾਓ, ਠੀਕ ਆ। ਉਹ ਜ਼ਰੂਰ ਤੁਹਾਡੀ ਜਿਹੜੀ ਆ ਵਿਊ ਵਿਊਜ਼ ਲੈ ਕੇ ਆਊਗੀ ਆਊਗੀ ਵੀਡੀਓ। ਟਰੈਂਡਿੰਗ ਟੋਪਿਕ ਚੱਕੋ ਕੋਈ ਵੀ, ਤੁਸੀਂ YouTube 'ਤੇ ਸਰਚ ਕਰੋ ਜਿਹੜੇ ਟਰੈਂਡਿੰਗ 'ਚ ਟੋਪਿਕ ਚੱਲ ਰਹੇ ਆ ਪਿਛਲੇ ਸੈਵਨ ਡੇਜ਼ ਤੋਂ, ਪਿਛਲੇ ਏਟ ਡੇਜ਼ ਤੋਂ, ਵਨ ਵੀਕ ਤੋਂ, ਵਨ ਮੰਥ ਤੋਂ, ਉਹ ਵਾਲੇ ਤੁਸੀਂ ਟੋਪਿਕ ਚੱਕੋ ਅਤੇ ਉਹਨਾਂ ਟੋਪਿਕਸ 'ਤੇ ਤੁਸੀਂ ਜਿਹੜੀ ਕਿ ਵੀਡੀਓ ਬਣਾਓ। ਸੇਮ ਉਵੇਂ ਦੀ ਦੇਖੋ ਵੀ ਹਾਂ ਆਹ ਵੀਡੀਓ ਆ ਜਿਹੜੀ ਆ ਬਹੁਤ ਚੱਲ ਰਹੀ ਆ, ਉਹਦੇ 'ਤੇ ਤੁਸੀਂ ਆਪਦੇ ਵੱਲੋਂ ਅਲੱਗ ਤੋਂ ਵੀਡੀਓ ਬਣਾਓ ਉਹਦੇ 'ਤੇ, ਠੀਕ ਆ। ਇਹ ਜਿਹੜੀਆਂ ਤਾਂ ਚਾਰ ਤੋਂ ਪੰਜ ਗੱਲਾਂ ਆਪਾਂ ਤੁਹਾਨੂੰ ਦੱਸੀਆਂ, ਇਹਨਾਂ 'ਤੇ ਤੁਸੀਂ ਅਮਲ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਡਾ ਜਿਹੜਾ watchtime ਆ ਕੰਪਲੀਟ ਬਹੁਤ ਛੇਤੀ ਹੋਊਗਾ ਅਤੇ ਸਾਰੇ ਹੀ ਕ੍ਰੀਏਟਰਸ ਦਾ YouTube ਦੇ, ਠੀਕ ਆ। ਅਤੇ ਇਹ ਅਪਣਾ ਕੇ ਦੇਖਿਓ ਤੁਸੀਂ। ਇਹ ਨਹੀਂ ਵੀ ਤੁਸੀਂ ਜਦੋਂ ਜੀ ਕਰਿਆ ਤੁਸੀਂ ਵੀਡੀਓ ਅਪਲੋਡ ਕਰਤੀ, ਤੁਹਾਡੀ ਲਾਈਟ ਨਹੀਂ ਹੈਗੀ, ਪਿੱਛੋਂ ਤੁਹਾਡਾ ਬੈਕਗਰਾਊਂਡ ਨਹੀਂ ਸਹੀ ਹੈਗਾ, ਤੁਸੀਂ ਤੁਹਾਡਾ ਇਹ ਵੀ ਨਹੀਂ ਵੀ ਤੁਹਾਡਾ ਫੇਸ ਦਿਖ ਨਹੀਂ ਰਿਹਾ, ਪਿਛਲੀ ਚੀਜ਼ ਜ਼ਿਆਦਾ ਦਿਖ ਰਹੀ ਹੈ ਬੈਕਗਰਾਊਂਡ, ਇਹ ਨਹੀਂ। ਜੇਕਰ ਤੁਸੀਂ ਆਪਦਾ ਫੇਸ ਦਿਖਾ ਕੇ ਕਰਦੇ ਆ ਤਾਂ ਤੁਹਾਡਾ ਫੇਸ ਵੀ ਵਧੀਆ ਦਿਖਣਾ ਚਾਹੀਦਾ, ਆਵਾਜ਼ ਵੀ ਕਲੀਅਰ ਆਉਣੀ ਚਾਹੀਦੀ ਹੈ ਤੁਹਾਡੀ, ਠੀਕ ਆ। ਜੇ ਤੁਸੀਂ ਵਲੋਗ ਬਣਾਉਣੇ ਆ, ਵਲੋਗ 'ਚ ਇਹ ਨਹੀਂ ਵੀ ਹਾਂ ਥੋੜ੍ਹੀ ਜਿਹੀ ਵਲੋਗ ਬਣਾਤਾ ਤੁਸੀਂ ਰੁਕ ਗਏ, ਚਲੋ ਖਾਲੀ ਦਿਖਾਈ ਗਏ, ਨਹੀਂ। ਜੇਕਰ ਤੁਸੀਂ ਵਲੋਗ ਬਣਾਉਣੇ ਆ ਤਾਂ ਵਲੋਗ 'ਚ ਬੋਲਣਾ ਵੀ ਜ਼ਰੂਰੀ ਆ ਨਾਲ ਨਾਲ ਹਰ ਇੱਕ ਚੀਜ਼ ਨੂੰ, ਠੀਕ ਆ। ਅਤੇ ਬਸ ਅੱਜ ਲਈ ਇੰਨਾ ਹੀ। ਵੀਡੀਓ ਵਧੀਆ ਲੱਗੀ ਹੋਈ, ਉਮੀਦ ਕਰਦੇ ਹਾਂ ਤੁਸੀਂ ਵੀਡੀਓ ਵਧੀਆ ਲੱਗੀ ਹੋਊਗੀ ਤੁਹਾਨੂੰ, ਤਾਂ ਕਮੈਂਟ ਵੀ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਅਤੇ ਓਕੇ ਬਾਏ।